ਮੈਂ ਕਿਹੜਾ ਅੱਜ ਇਕੱਠ ਬੰਨਿਆ ਬਣਾਇਆ
ਜਾਓ ਨਹੀਂ ਜਿਹੜੇ ਹਰ ਕੋ ਵੋਟਾਂ ਨੂੰ ਹੋਣਗੇ ਉਹਨਾਂ ਦਾ ਹੱਕ ਬਣਦਾ ਵੀ ਜਾਓ ਜਾਣ ਉੱਥੇ
ਮੈਂ ਡੇਰਾ ਸਾਹਿਬ ਆ
ਨਾ ਚਲੋ ਅਸੀਂ ਨਾਲ ਚੱਲਦੇ ਹਾਂ ਤੁਹਾਡੇ ਅਸੀਂ ਤਾਂ ਕਹਿੰਦੇ ਤੁਹਾਡੇ ਨਾਲ ਚੱਲਦੇ ਆ।
ਉਹ ਤਾਈਓ ਤਾਂ ਤੁਸੀਂ ਜਿਹੜੇ ਮੇਨ ਮੁੱਦੇ ਤੇ ਆਪਾਂ ਅੱਜ ਇਕੱਠ ਸੱਦਿਆ ਪਹਿਲਾਂ ਉਹ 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 ਉਹਦੇ ਤੇ ਕਰੋ ਇਹਦਾ ਇਹਦਾ ਫਿਰ ਚੁੱਕਾਂਗੇ ਮੁੱਦਾ।
ਅਸੀਂ ਨਹੀਂ ਜਾਣਾ ਯਾਰ ਕੱਲਾ ਕੱਲਾ ਬੰਦਾ ਕਿੱਥੇ ਜਾਊ? ਹਾਂ ਇਸੇ ਕਰਕੇ ਆ ਗ੍ਰਾਮ ਬਣਾਉਣੇ ਆ ਪੰਚਾਇਤ ਇਸੇ ਇਹ ਤੋਂ ਨੱਥ ਪਾਉਣ ਵਾਸਤੇ ਹੀ ਬਣਾ ਰਹੇ ਹੋ ਇਹ ਹੋਰ
ਹਾਂ ਇਹ ਜਿਹੜੀ ਇਹ ਬਣਾ ਰਹੇ ਆ ਨਾ ਕਮੇਟੀ ਇਹ
ਹਾਂ ਨਾ ਨਹੀਂ ਠੀਕ ਹੈ ਵਧੀਆ ਚਾਹੀਦਾ ਹੈ ਪਤਾ
ਨਾ ਨਾ ਇਹ ਬਣਾਵਾਂਗੇ
ਸਾਰੀਆਂ ਇਹ ਛੋਟੀਆਂ ਮੋਟੀਆਂ ਗੱਲਾਂ ਨੂੰ
ਕਰਾਂਗੇ
ਇਹ
ਨੱਥ ਪਾਉਣ ਲਈ
ਬਰਾਬਰ ਖੜਾਂਗੇ
ਬਣਾਵਾਂਗੇ ਖੜਾਂਗੇ ਇਹ ਚ ਦਿੱਕਤ ਨਹੀਂ
ਬਣਾ ਰਹੇ ਆ ਠੀਕ ਹੈ ਨਾ? ਇਹ ਆਪਾਂ ਹੋਰ ਕਾਸੇ ਲਈ ਨਹੀਂ ਬਣਾ ਰਹੇ। ਇਹ ਇਸੇ ਕੰਮ ਖਾਤਰ ਹੀ ਆਪਾਂ ਬਣਾ ਰਹੇ ਆ ਇਹਦੇ ਲਈ ਤੁਹਾਡਾ
ਹਾਂ ਸੀਰੀਅਲ ਨੰਬਰ ਕਿਵੇਂ ਮੈਂ ਤਾਂ ਸਮਝਿਆ ਸੀਰੀਅਲ ਨੰਬਰ ਕਿਵੇਂ ਆ ਗਿਆ?
ਸਾਰੇ ਸਿਆਣੇ ਆ
ਸਹਿਯੋਗ ਚਾਹੀਏ ਹਰ ਇੱਕ ਬੰਦੇ ਦਾ।
ਸੀਰੀਅਲ ਚਲੋ ਚਲੋ ਸੀਰੀਅਲ ਨੰਬਰ ਬਹਾਦਰ ਦੇ ਘਰ ਤੋਂ ਸ਼ੁਰੂ ਹੋ ਗਿਆ ਜੀ ਮੰਨ ਲਓ ਜੀ ਮੇਰੇ ਲਵੋ ਰਾਬੇ ਦੇ ਘਰ ਤੋਂ ਸ਼ੁਰੂ ਹੋ ਗਿਆ ਜੀ, ਚਲ ਮੰਨ ਲਓ ਇਹਨਾਂ ਮੁਤਾਬਕ। ਸਾਡੇ ਘਰ ਜਾ ਕੇ ਸੀਰੀਅਲ ਮੁੱਕ ਗਿਆ ਫਿਰ ਸੁੱਚੇ ਕੀ ਨਾ ਹੋਈ ਰਾਮਚੰਦ ਕੀ ਨਾ ਹੋਈ ਗਾਂ ਨਾ ਹੋਈ ਕਿਸੇ ਦੀ। ਫਿਰ ਸਾਡੇ ਚਮਕੌਰ ਕੇ ਸਾਡੇ ਵਿੱਚ ਹੀ ਦੀ ਪਹਿਲਾਂ ਸਾਡੇ ਚਮਕੌਰ ਕੀ ਨਾ ਹੋਈ।
ਯਾਰ ਇੱਕ ਮਿੰਟ ਗੱਲ ਪਤਾ ਕੀ ਹੈ
ਮੈਂ ਕੀ ਕਹਿਣਾ?
ਹੈਂ?
ਓਏ ਚਮਕੌਰ ਆਪਣਾ
ਹਾਂ। ਸਮਝਿਆ ਗੱਲ ਹਾਂ
ਬਲਦੇਵ ਉਹ ਪਹਿਲਾਂ ਜਿਹੜੇ ਕੰਮ ਲਈ ਆਪਾਂ ਸੱਦੇ ਆ ਨਾ ਉਹ ਗੱਲ ਤਾਂ ਸੁਣ ਲੈ ਮੇਰੀ ਇਹ ਜੇ ਸਕਸੈਸ ਹੋ ਗਿਆ ਨਾ ਆਪਾਂ ਸਾਰੇ ਇਹ ਚੋਰ
ਉਹ ਸਾ- ਸਾਡਾ ਇਹ
ਨੱਥ ਪਾਵਾਂਗੇ ਸਾਰਿਆਂ ਨੂੰ ਯਾਰ ਨੱਥ
ਮੋਰੀਆਂ ਕੱਢ ਲਾਂਗੇ
ਹਾਂ, ਇਹ ਇਹ ਤਾਂ ਇਹ
ਪਾਵਾਂਗੇ
ਸਾਰੀਆਂ ਚੋਰ ਮੋਰੀਆਂ ਕੱਢਾਂਗੇ ਠੀਕ ਹੈ ਨਾ ਸਾਰਿਆਂ ਦੇ ਨੱਥ ਪਾਵਾਂਗੇ ਸਾਰੀਆਂ ਚੋਰ ਮੋਰੀਆਂ ਕੱਢ ਆਪਾਂ ਕਿਸੇ ਤੋਂ ਬਾਈ ਗੱਲ ਸੁਣ
ਤੇ ਹੀ ਪਹਿਲਾਂ ਕਰੋ ਚਾਹੇ ਬਾਈਕਾਟ ਕਰਨਾ ਪਵੇ ਕੀ ਹਾਂ
ਅੱਜ ਤਾਈਂ
ਲੈ। ਇੱਕ ਮਿੰਟ ਇੱਕ ਮਿੰਟ ਤੂੰ ਗੱਲ ਸੁਣ ਲੈ ਡੇਰਾ ਸਾਹਿਬ ਬੈਠੇ ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ।
ਨਹੀਂ ਕੱਲ ਨੂੰ ਖੜਾ ਵੋਟ ਮੰਗਣ ਦਾ ਆਊ ਫਿਰ ਕਿਹਨੇ ਕਰਿਆ ਪਤਾ ਲੱਗੇ ਯਾਰ
ਆਪਾਂ ਮੂੰਹ ਤੇ ਬੋਲਾਂਗੇ।
ਆਪਾਂ ਤਾਂ ਕਹਿਣੇ ਆਪਣੀ ਉਹ।
ਅੱਜ ਤੱਕ ਪਾਏ ਚੀਜ਼ਾਂ ਚ ਆਏ ਨਹੀਂ ਹੁਣ ਆ ਗਏ ਜਿਵੇਂ ਇੱਕ ਸਕੂਲ ਦਾ ਮੰਨ ਲਓ ਇੱਕ ਮਿੰਟ ਇੱਕ ਮਿੰਟ
ਠੀਕ ਹੈ ਨਾ? ਹੁਣ ਆ ਗਏ ਹੁਣ ਮੂੰਹ ਤੇ ਬੋਲਾਂਗੇ ਹਰ ਇੱਕ ਚੀਜ਼ ਨੂੰ ਜਿਹੜੇ ਨੂੰ ਮਰਜ਼ੀ ਬੁਲਾ ਲੇ
ਗੁਰਮੇਲ ਤੂੰ ਮੈਨੂੰ ਸ਼ੌਂਕ ਕਰਿਆ ਵੀ ਤੁਸੀਂ ਅੱਗੋਂ ਤੁਸੀਂ ਕਰਿਆ ਹੋਊਗਾ। ਮੈਂ ਡੇਰਾ ਸਾਹਿਬ ਦੀ ਸਹੁੰ ਖਾਨਾ ਜੇ ਮੈਂ ਇੱਕ ਕਿਸੇ ਦੀ ਵੋਟ ਨੂੰ
ਵੀ ਅਸੀਂ ਅਸੀਂ ਸਹੁੰ ਨਹੀਂ
ਨਹੀਂ ਅਸੀਂ ਤਾਂ
ਉਹ ਕਰਿਆ ਬਈ ਆਪਦੀਆਂ ਜ਼ਰੂਰ
ਖਵਾਉਂਦੇ ਕਿਸੇ ਤੋਂ
ਦੇਖੋ ਤੁਹਾਨੂੰ ਹੀ
ਕਰਾ ਕੇ ਆਇਆ
ਨਹੀਂ ਨਹੀਂ ਆਪਾਂ
ਸਾਨੂੰ ਸਹੁੰ ਦੀ ਕਿਸੇ ਦੀ ਲੋੜ ਨਹੀਂ ਅਸੀਂ ਤਾਂ ਕਹਿਣਾ ਵੀ ਜਿਹਨੇ ਵੀ ਕਰਿਆ ਉਹ ਕੱਲ ਨੂੰ ਸਾਡੇ 12 ਚ ਵੋਟ ਮੰਗਣ ਆਵੇ ਸਾਨੂੰ ਪਤਾ ਲੱਗੇ ਕਿਹਨੇ
ਮੈਂ ਆਪਦੀ ਮੈਂ ਆਪਦੀਆਂ ਵੋਟਾਂ ਜ਼ਰੂਰ ਕਰਾ ਕੇ ਆਇਆ, ਝੂਠ ਨਹੀਂ ਮੈਂ ਬੋਲਦਾ ਆਪਾਂ ਕਿਸੇ ਦੀ ਵੋਟ ਨੂੰ ਆਪਾਂ ਨੇ ਉਹ ਨਹੀਂ ਕਰਿਆ ਹੈਗਾ ਆਪਾਂ
ਸਰਪੰਚ ਸਾਹਿਬ ਆਪਾਂ
ਕਰਿਆ
ਬਾਬੇ ਦੇ ਬੈਠੇ ਇੱਥੇ ਹਾਂ
ਆਪਾਂ ਪਤਾ ਕਰਾਂਗੇ ਨਾ ਫੇਰ ਪਤ
ਹਾਂ ਪਤਾ ਤਾਂ ਕਰੋ ਕਰੋ ਪਤਾ
ਆਪਾਂ ਵੀਡੀਓ ਦਫ਼ਤਰ ਚੱਲਦੇ ਆਂ ਵੀਡੀਓ ਦਫ਼ਤਰ ਪਤਾ ਕਰਾਂਗੇ ਵੀ ਕਿਹਨੇ ਕਰਿਆ ਇਹ।
ਮੇਰੀਆਂ ਵੋਟਾਂ ਤਾਂ ਆਪ ਹੋਇਆ ਸੀਗਾ ਖੁਦ ਮੇਰੀਆਂ ਨਾਲ ਹੋਇਆ ਸੀਗਾ
ਵਿੱਕੀ ਮੇਰੀ ਗੱਲ ਸੁਣੋ ਹੁਣ ਜੇ ਅਸੀਂ ਤਾਂ ਉਹਨਾਂ ਨੂੰ ਪੁੱਛਾਂਗੇ ਜਿਹੜੇ ਕੱਲ ਨੂੰ ਸਾਡੇ ਕੋਲ ਵੋਟਾਂ ਆਉਣਗੇ ਭਾਈ ਦੱਸੋ ਤੁਸੀਂ ਕੀ ਕੀਤਾ?
ਹਾਂ
ਨਹੀਂ ਛੋਟੇ ਤਾਂ ਪਹਿਲਾਂ ਮੈਨੂੰ ਸਰਪੰਚ ਨੂੰ ਪੁੱਛਣ ਦਾ ਫਰਜ਼ ਸੀ ਮੈਂ ਤੁਹਾਨੂੰ ਜਵਾਬ ਦੇਦਾ ਵੀ ਆਹ ਗੱਲ ਹੈ ਭਾਈ।
ਬਹਾਦਰ ਵੀ ਇੱਥੇ ਫਿਰ ਹੁੰਦਾ ਬਹਾਦਰ ਵੀ ਇੱਥੇ ਤੂੰ ਵੀ ਇੱਥੇ ਹੀ ਆ। ਕੱਲ ਨੂੰ ਸਾਡੇ ਕੋਲ ਆਉਣਗੇ ਅਸੀਂ ਪੁੱਛਾਂਗੇ ਵੀ ਭਾਈ
1992 ਚ ਬੇਅੰਤ ਸਰਕਾਰ ਬਣੀ ਹੈ ਜਦੋਂ ਉਹ 10% ਵੋਟਾਂ ਪਈਆਂ ਸੀ।
ਹੋਰ ਹਾਂ ਹਾਂ
ਜਦੋਂ ਜਾਂ ਦੋ ਵੋਟਾਂ ਪੈ ਗਈਆਂ ਬੰਦਾ ਜਿੱਤ ਗਿਆ।
ਫਿਰ ਕਿਹੜਾ ਸਰਕਾਰ ਨਹੀਂ ਬਣੀ ਸਰਕਾਰ ਤਾਂ ਬਣੂਗੀ ਬਣੂਗੀ
ਉਹ ਚੀਜ਼ ਹੈ।
ਹਾਂ ਸਰਕਾਰ ਤਾਂ ਬਣੂ ਪਰ ਇਹਦਾ
ਪੰਜ ਸਰਪੰਚ ਤਾਂ ਬਣਨਗੇ ਭਾਵੇਂ
ਸਟੇਟਾਂ ਬਣ ਗਈਆਂ।
ਹੱਲ ਦਾ ਪਤਾ ਲੱਗਿਆ ਗੱਲ ਕੀ ਆ ਕੱਲ ਨੂੰ ਕੱਲ ਨੂੰ ਇਹ ਇਹ- ਇਹ ਤਾਂ ਯਾਰ ਇਹ ਤਾਂ ਇਹਦਾ ਮੰਨ ਲਾ ਅੱਜ ਅੱਜ ਪੰਜ ਸੱਤ ਘਰਾਂ ਨਾਲ ਕਰੀ ਆ ਇਹ।
ਆਪਾਂ 50 ਬੰਦੇ ਨਾਲ ਵੋਟਾਂ ਪਾਈਏ ਪੰਜ ਸਰਪੰਚ ਤਾਂ ਬਣਨਗੇ ਲੇਕਿਨ ਆਪਾਂ ਨੂੰ ਕੀ ਫਾਇਦਾ ਹੋਇਆ ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ।
ਕੱਲ ਨੂੰ ਇਹ ਪਿੰਡ 'ਚ ਫਿਰ ਇਹਦਾ ਪਾਰਟੀ ਬਣਨ ਵਾਲਾ ਕੰਮ ਹੋਈ ਜਾਂਦਾ ਇਹ ਤਾਂ ਫਿਰ।
ਨਹੀਂ ਐਸਾ ਤਾਂ ਪਾਰਟੀ ਬਾਈ ਬਣੂਗੀ ਐ
ਹਾਂ।
ਪਾਰਟੀ ਤਾਂ ਵੀਰੇ ਆਪਾਂ ਪਾ- ਪਾਰਟੀ ਤੋਂ ਕਹਿੰਦੇ ਵੀ ਪਾਰਟੀ ਬਣੇ ਨਾ ਪਿੰਡ 'ਚ ਆਪਣਾ ਪਿੰਡ
ਆਪਾਂ ਬਣ ਨਹੀਂ
ਫਿਰ ਬਣੂ ਇੱਕ ਦਾ ਬਣੂਗੀ ਫਿਰ ਹੋਰ ਕਿਆ ਕਰੇ ਕੋਈ
ਆਪਣਾ ਪਿੰਡ ਬਹੁਤ ਵਧੀਆ ਪਿੰਡਾਂ ਨੂੰ ਹਾਂ।
ਦੇਖ ਬਹਾਦਰ ਇੱਕ ਮਿੰਟ ਮੈਂ ਸਪਸ਼ਟ ਕਰ ਦਵਾਂ ਸਕੂਲ ਦਾ ਪ੍ਰਿੰਸੀਪਲ ਹੈ ਜਾਂ ਹੈੱਡ ਮਾਸਟਰ ਲਾ ਲਾ ਜੇ ਉੱਥੇ ਹੈੱਡ ਮਾਸਟਰ ਦੀ ਨਹੀਂ ਚੱਲੂ ਸਾਇੰਸ ਮਾਸਟਰ ਆ ਕੇ ਕਹੂ ਵੀ ਮੇਰੇ ਅੰਡਰ ਸਕੂਲ ਹੈ ਇਹ ਹੋ ਸਕਦਾ ਸਕੂਲ 'ਚ ਇੰਚਾਰਜ ਤਾਂ ਇੱਕੋ ਹੀ ਹੁੰਦਾ।
ਹਾਂ ਹਾਂ ਜੀ ਉੱਥੇ ਹੂੰ ਠੀਕ ਹੈ ਗੱਲ।
ਸੁ- ਤੁਹਾਨੂੰ ਦੱਸਦਾ ਜੀ ਮੈਂ ਗੱਲ।
ਉਹੀ ਹਿਸਾਬ ਦਾ ਦੇ ਕੇ ਆਏ ਉੱਥੇ ਆਓ ਠੀਕ ਠੀਕ ਕਹੋਗਾ ਇੱਕ ਮਿੰਟ
ਜਿਹੜੇ ਮੁੱਦੇ ਤੇ ਆਏ ਉੱਥੇ ਆਓ ਜਿਹੜੇ
ਉਹ ਤਾਂ ਪਤਾ ਕੀ
ਜਿਹੜੇ ਜਿਹੜੇ ਨਹੀਂ ਨਹੀਂ ਅੱਜ ਸਰਪੰਚ ਸਾਹਿਬ ਇਹ ਗੱਲ ਨਾ ਕਰੋ ਪਲੀਜ਼ ਅੱਜ ਆਪਾਂ ਜਿਹੜੇ ਜਿਹੜੇ ਮੁੱਦੇ ਤੇ ਅੱਜ ਆਪਾਂ ਆਏ ਆ ਉਹ ਮੁੱਦੇ ਤੇ ਗੱਲਬਾਤ ਕਰੋ।
ਹਾਂ
ਉਹਦੇ ਲਈ ਇਕੱਠ ਕਿੰਨਾ ਚਾਹੀਦਾ ਦੱਸੋ ਜੀ
ਜਦੋਂ ਮੇਰੇ ਕੋਲ ਫੋਨ ਘਰੇ ਵੀ ਆਏ ਹਾਂ ਉਹ ਕਲੀਅਰ ਕਰ ਲਓ ਫਿਰ ਉਹ ਹਿਸਾਬ ਨਾਲ।
ਨਹੀਂ ਦੇਖ ਬਹਾਦਰ ਸਾਨੂੰ ਨਹੀਂ ਇਹਦੇ ਰਾਹ ਦਾ ਪਤਾ ਐਵੇਂ ਤੈਨੂੰ ਕਹੀ ਜਾਈਏ।
ਉਹ ਕਲੀਅਰ ਕਰ ਲਓ।